ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰ ਦਿੱਤੀ ਆਪਾਂ ਸਵੇਰ ਦੇ 11:30 ਵਜੇ ਦੇ ਟਾਈਮ ਤੋਂ। ਦੇਖ ਸਕਦੇ ਹੋ ਮਾਹੌਲ ਤੁਸੀਂ ਕੁਝ ਸਾਡੇ ਘਰ ਦੇ ਆਸੇ-ਪਾਸੇ ਦਾ। ਤੇ ਮੈਂ ਵੀ ਉਹੀ ਆਪਣੇ ਸਵੇਰ ਦੇ ਕੰਮਕਾਰ ਕਰਕੇ ਤੇ ਬਰਸੀਨ ਮੈਂ ਵੱਢ ਲਿਆ ਸੀ, ਤੇ ਜਿਹੜਾ ਆਪਾਂ ਦੁਪਹਿਰੇ ਪੱਠੇ ਪਾਉਣੇ ਹੁੰਦੇ 3 ਕੁ ਵਜੇ ਸ਼ਾਮੀ, ਉਹਦੇ ਲਈ ਵੱਢ ਲਿਆ ਤੇ ਸ਼ਾਮ ਵਾਸਤੇ ਬਾਅਦ 'ਚ ਵੱਢੂੰਗਾ। ਮੇਨ ਆਪਣਾ ਇਹ ਵੀ ਕੰਮ ਹੁੰਦਾ ਜ਼ਿਆਦਾ। ਤੇ ਸਵੇਰ ਦੇ ਆਹੀ ਆਪਾਂ ਧਾਰਾਂ ਧੂਰਾਂ ਕੱਢ ਕੇ ਡੰਗਰਾਂ ਨੂੰ ਪਾਣੀ ਪੂਣੀ ਡਾਹ ਕੇ ਬਾਹਰ ਬੰਨ੍ਹਿਆ ਹੈ। ਤੇ ਹੁਣ ਮੈਂ ਕਿਹਾ ਚਲੋ ਰੋਟੀ ਖਾ ਲੈਂਦਾ ਆਪਣਾ ਨਹਾ ਧੋ ਕੇ। ਤੇ ਆਹ ਤੁਹਾਨੂੰ ਦਿਖਾ ਦਿੰਦੇ ਹਾਂ ਆਪਣਾ ਕੱਟਾ ਜੀ, ਅੱਜ 3 ਦਿਨ ਦਾ ਹੋ ਗਿਆ ਏ। ਉਈ, ਵੀਰਵਾਰ ਸੂਈ ਸੀ ਮੱਝ ਆਪਣੀ। ਮਿੱਚੂ ਬਾਹਰ ਕੱਢਤਾ ਇਹਨੂੰ, ਇੱਥੇ ਜੀ ਬੰਨ੍ਹ ਦਿੱਤਾ ਟਰਾਲੀ ਦੇ ਨਾਲ, ਕਿਉਂਕਿ ਥੋੜ੍ਹਾ ਸ਼ਾਮ ਵੀ ਹੈ ਤੇ ਧੁੱਪ ਵੀ ਜ਼ਿਆਦਾ ਤਿੱਖੀ ਧੁੱਪ ਹੋ ਗਈ। ਤੇ ਆਹ ਨਾ ਦੋਨੇ ਵੱਡਾ ਛੋਟਾ ਕੁੱਤੇ ਇਹ ਆਲੇ ਦੁਆਲੇ ਰਹਿਣਗੇ ਇਹਦੇ। ਆਹ ਦੇਖੋ ਕੀ ਕਰਦੇ ਪਏ ਨੇ, ਐਡੇ ਗਧੇ ਨੇ। ਛੋਟਾ ਵੀ ਉਹਦੇ ਨਾਲ ਜੱਚ ਜੱਚ ਕੇ ਬਹੂਗਾ, ਸੋਚਦਾ ਹੋਣਾ ਪਤਾ ਨਹੀਂ ਇਹ ਕਿਹੜਾ ਕੌਣ ਆ ਗਿਆ ਦੋਸਤ ਨਵਾਂ ਇਹਦਾ। <laughs> ਰੋਮੀ ਤੇਰਾ ਨਵਾਂ ਦੋਸਤ। ਤੇ ਮੱਝ ਨੂੰ ਉੱਥੇ ਹਰੇ ਪੱਠੇ ਦੁਬਾਰਾ ਪਾ ਦਿੱਤੇ ਸੀ। ਤੇ ਉਹ ਵੱਡੀ ਮੱਝ ਉੱਧਰ ਬੰਨੀ, ਉਹ ਵੇਖੋ ਪਰਾਲੀ ਖਾ ਰਹੀ, ਪਰਾਲੀ ਦੇ ਨਾਲ ਹੀ ਇੱਧਰ ਬੰਨੀ ਸਾਈਡ 'ਤੇ। ਤੇ ਆਹ ਨਾ ਟਰਾਲੀ 'ਚ ਵਿੱਚ ਬੀਜ ਕੱਲ੍ਹ ਛਿਲਵਾਇਆ ਸੀ, ਗੰਨੇ ਦਾ ਬੀਜ ਵਾਸਤੇ ਗੰਨਾ ਏ। ਤੇ ਬਾਕੀ ਅੱਜ ਅੱਧਾ ਛਿੱਲਣ ਗਈ ਲੇਬਰ ਉਹ 5 ਕਿੱਲੇ ਵੱਲ। ਤੇ ਉੱਧਰ ਨਾ ਅੱਜ ਫੁੱਫੜ ਜੀ ਹੁਣੀ ਵੀ, ਸਤਵਿੰਦਰ ਮੇਰੇ ਡੈਡੀ ਜੀ ਗੱਡੀ 'ਤੇ ਟਰੈਕਟਰ 'ਤੇ ਸਮਾਨ ਸਮੂਨ ਲੈ ਕੇ ਗਏ। ਉਹਨਾਂ ਨੇ ਨਾ ਆਹ ਬੁਰਜੀਆਂ ਜਿਹੀਆਂ ਜਿਹੜੀਆਂ ਹੁੰਦੀਆਂ ਨਾ, ਉਹ ਖੇਤ ਦੇ ਆਸੇ ਪਾਸੇ ਕਰਨੀਆਂ, ਸੀਮੈਂਟ ਸੂਮੈਂਟ, ਮੋਰੰਗ ਬਜਰੀ ਥੋੜ੍ਹੀ ਥੋੜ੍ਹੀ ਸਭ ਕੁਛ ਲੈ ਕੇ ਗਏ ਆ। ਉਹ ਜਾਲ ਜੂਲ ਜਿਹਾ ਲੈ ਕੇ ਗਏ, ਉਹ ਭਰਨੀ ਆ ਅੱਜ, ਉਹ ਉਹਦੇ ਲਈ ਗਏ ਆ, ਥੋੜ੍ਹੀ ਦੇਰ ਪਹਿਲਾਂ ਹੀ ਗਏ ਆ। ਤੇ ਮੈਨੂੰ ਵੀ ਉੱਥੇ ਅੱਜ ਚਾਹ ਲੈ ਕੇ ਜਾਣਾ ਪੈਣਾ ਤੇ ਮੈਂ ਵੀ ਅੱਜ ਜਾਊਂਗਾ ਕਾਫੀ ਟਾਈਮ ਬਾਅਦ ਉੱਧਰ 5 ਕਿੱਲੇ ਵੱਲ, ਜੰਗਲ ਵੱਲ ਖੇਤ ਹੈ ਪੂਰਾ। ਤੇ ਫਿਰ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ ਪੂਰੇ ਵਲੌਗ ਤੱਕ। ਤੇ ਮੱਝ ਆਪਣੀ ਖਾ ਰਹੀ ਪੱਠੇ, ਹਰੇ ਹਰੇ ਪਾਏ ਸੀ ਦੁਬਾਰਾ। ਤੇ ਅਜੇ ਤੇ ਪਹਿਲੇ ਸੂਏ ਸੂਈ ਨਾ ਵਿਚਾਰੀ, ਫਿਰ ਦੁੱਧ ਅਜੇ ਬਹੁਤ ਥੋੜ੍ਹਾ ਹੀ ਦਿੰਦੀ ਹੈ। ਦੇਖੋ ਵਧੂਗੀ ਹੌਲੀ ਹੌਲੀ, ਕੁਛ ਖਾਊ ਪੀਊਗੀ। ਤੇ ਇਹ ਉੱਦਾਂ ਵਿਚਾਰੀ ਸੀਲ ਨਿਕਲੀ, ਕਈ ਡੰਗਰ ਬਹੁਤ ਖਰਾਬ ਕਰਦੇ ਪਹਿਲੇ ਪਹਿਲੇ। ਪਹਿਲੇ ਦਿਨ ਮਾੜਾ ਜਿਹਾ ਇਹਨੇ ਕਰਦੀ ਸੀ, ਥੋੜ੍ਹਾ ਲੱਗਦਾ ਹੋਣਾ ਔੜ ਜਿਹਾ ਇਹਨੂੰ, ਤੇ ਫਿਰ ਦੁਬਾਰਾ ਹੁਣ ਮਿਲਣ ਲੱਗ ਗਈ ਕੱਟੇ ਨੂੰ ਚੰਗਾ ਕੇ, ਕੋਈ ਦਿੱਕਤ ਨਹੀਂ ਹੈ। ਇਹ ਤੇ ਇੱਕ ਇਹਦੀ ਆਹ ਵਾਲੀ ਭੈਣ ਹੈ, ਇਹ ਪਿਛਲੇ ਸਾਲ ਸੂਈ ਸੀ, ਇਹ ਵੀ ਸੀਲ ਨਿਕਲੀ। ਤੇ ਆਹ ਗਾਈ ਵੀ ਸੀਲ, ਸੀਲ ਡੰਗਰ ਹੋਵੇ ਵਧੀਆ ਰਹਿੰਦਾ, ਦੁੱਧ ਭਾਵੇਂ ਥੋੜ੍ਹਾ ਘੱਟ ਦੇ ਦੇ। ਤੇ ਚਲੋ ਮੈਂ ਨਹਾ ਧੋ ਕੇ ਆਪਣਾ ਰੋਟੀ ਖਾ ਲਾਂ ਹੁਣ। ਤੇ ਲਓ ਜੀ, ਆਪਾਂ ਕੰਮ ਕਾਰ ਨਿਬੇੜ ਕੇ ਸਵੇਰ ਵਾਲੇ ਤੇ ਨਹਾ ਧੋ ਕੇ ਲੱਗੇ ਖਾਣ ਰੋਟੀ। ਤੇ ਅੱਜ ਆਪਾਂ ਰੋਟੀ 'ਚ ਖਾਵਾਂਗੇ ਸ਼ਲਜਮ ਦੀ ਸਬਜ਼ੀ ਤੇ ਮੱਖਣ ਪਾਇਆ ਹੈ ਤੇ ਦਹੀਂ, ਚੌਲ ਤੇ ਰੋਟੀਆਂ। ਤੇ ਚਲੋ ਜੀ, ਛਕ ਲਈ ਆਪਾਂ ਪ੍ਰਸ਼ਾਦਾ ਤੇ ਉਸ ਤੋਂ ਬਾਅਦ ਕਰਦੇ ਹਾਂ ਅਗਲੇ ਕੰਮ ਕਾਰ। ਹਾਂਜੀ, ਤੇ ਹੁਣ 3 ਵੱਜ ਚੱਲੇ ਨੇ ਤੇ ਮੈਂ ਬਰਸੀਨ ਕੁਤਰਨ ਲੱਗਾ ਸੀ। ਮੈਂ ਕਿਹਾ ਡੰਗਰਾਂ ਨੂੰ ਪੱਠੇ ਪਾ ਕੇ ਤੇ ਫਿਰ ਓਨਾ ਚਿਰ ਚਾਹ ਬਣ ਚੱਲੀ ਤੇ ਫਿਰ ਸਤਵਿੰਦਰ ਹੋਣਾਂ ਦੀ ਚਾਹ ਖੇਤ 'ਚ ਲੈ ਕੇ ਜਾਵਾਂਗੇ। ਤੇ ਪੱਠੇ ਹੈਗੇ ਸੀ ਥੋੜ੍ਹੇ ਤੇ ਇਹਦੇ ਵਿੱਚ ਬਰਸੀਨ ਕੁਤਰ ਕੇ ਰਲਾ ਕੇ ਫਿਰ ਪਾ ਕੇ ਜਾਂਦਾ ਹੈ ਜੀ।
ਪੱਠੇ ਮੱਝਾਂ ਨੂੰ ਪਾ ਦਿੱਤੇ ਆ ਤੇ ਡੰਗਰਾਂ 'ਚ ਬੰਨ੍ਹਣ ਵਾਲੇ ਆ। ਸੂਈ ਜਿਹੜੀ ਮੱਝ ਉਹਨੂੰ ਨਾਨ ਦੇ ਵਿੱਚ ਪਾ ਦਿੱਤੇ ਬਾਹਰ ਹੀ। ਤੇ ਬਾਕੀਆਂ ਨੂੰ ਮੈਂ ਕਿਹਾ ਆ ਕੇ ਬੰਨ੍ਹ ਲੈਂਦਾ ਹੈ ਤੇ ਮੈਂ ਭੱਜ ਕੇ ਦੇ ਆਵਾਂ ਚਾਹ ਖੇਤ 'ਚ, ਤੇ ਮੈਂ ਵੀ ਚਾਹ ਪੀਣ ਲੱਗਾ। ਹਾਂਜੀ, ਆਪਾਂ ਘਰ ਤੋਂ ਤੁਰ ਪਏ ਆ ਚਾਹ ਲੈ ਕੇ ਖੇਤ 'ਚ, ਤੇ ਅੱਜ ਤੁਹਾਨੂੰ ਦਿਖਾਵਾਂਗੇ ਉਹ 5 ਏਕੜ ਖੇਤ ਜੰਗਲ ਵੱਲ। ਤੇ ਸਤਵਿੰਦਰ ਫੁੱਫੜ ਜੀ ਹੁਣਾਂ ਦੀ ਤੇ ਲੇਬਰ ਵਾਲਿਆਂ ਦੀ ਚਾਹ ਲੈ ਕੇ ਚੱਲਿਆ ਮੈਂ। ਤੇ ਹੁਣ 3:30 ਵਜੇ ਦਾ ਟਾਈਮ ਹੋ ਚੁੱਕਿਆ ਹੈ ਤੇ ਚਾਹ ਆਪਾਂ ਪਿੱਛੇ ਟੰਗ ਲਈ ਹੈ। ਤੇ ਲਓ ਜੀ, ਆਪਾਂ ਆ ਚੁੱਕੇ ਹਾਂ ਖੇਤ 'ਚ ਤੇ ਇੱਥੇ ਮੋਟਰਸਾਈਕਲ ਖਿਲਾਰ ਕੇ ਮੈਂ ਚਾਹ ਦੇ ਦਾਂ ਪਹਿਲੇ ਲੇਬਰ ਵਾਲੇ ਨੂੰ, ਅੱਗੇ ਫੁੱਫੜ ਜੀ ਹੋਣੀ ਹੈ ਸਭ, ਤੇ ਉਹਨਾਂ ਨੂੰ ਦੇ ਦੀ। ਤੇ ਲੇਬਰ ਵਾਲਿਆਂ ਨੂੰ ਮੈਂ ਚਾਹ ਪਾ ਕੇ ਦੇ ਦਿੱਤੀ ਤੇ ਆਹ ਆਪਣਾ ਗੰਨਾ ਦੀ ਛਿਲਾਈ ਹੋ ਰਹੀ, ਉਹ ਪੀ ਰਹੇ ਇੱਧਰ।
ਵਾਢਾ ਲਾਉਣ ਦਾ ਫਾਇਦਾ ਕੋਈ ਨਹੀਂ। ਹੈਂ? ਇੱਕ ਇੱਕ ਬਾਹਰ ਇੱਕ ਇੱਕ ਕਿੱਲਾ ਲਾਓ। ਇੱਕ ਏਕੜ ਲਾਓ।
ਪੂਰਾ ਲਾ ਦਿੰਦੇ।
ਹਾਂ, ਇੱਕ ਕਿੱਲਾ। ਇੱਕ ਲਾ ਦੇ ਪਰ।
ਮੈਂ ਉਧਰ ਘੁੰਮ ਕੇ ਆਉਣਗੇ ਤੇ ਉਧਰ ਵੜਨਗੇ, ਫਿਰ ਇੱਧਰ ਥੋੜ੍ਹਾ ਵੜਨਗੇ।
ਹਾਂ ਹਾਂ, ਇਹਨੂੰ ਲਾ ਨਾ ਪਹਿਲੇ, ਉਧਰ ਹੈ ਉਹ ਲੱਗੇ ਤੇ ਬਾਅਦ ਇਹ ਬਾਂਸ ਲਾ ਇੱਕ ਇੱਥੇ ਕਰਕੇ ਗੱਡੀ ਇੱਕ ਵਾਰੀ ਮੁੜ ਜਾਂਦਾ ਫਿਰ।
ਦੇਖ ਲਓ ਕਿਸਾਨਾਂ ਨੂੰ ਕਿੰਨੀ ਹੱਡ ਤੋੜ ਖੇਤਾਂ 'ਚ ਮਿਹਨਤ ਕਰਨੀ ਪੈਂਦੀ ਹੈ, ਫਿਰ ਵੀ ਕਿਤੇ ਮੁੱਲ ਨਹੀਂ ਮੁੜਦਾ। ਤੇ ਇੱਧਰ ਆ ਚੁੱਕਿਆ ਮੈਂ, ਇੱਧਰ ਫੁੱਫੜ ਜੀ, ਸਤਵਿੰਦਰ ਮੇਰੇ ਡੈਡੀ ਜੀ, ਆਹ ਦੇਖੋ ਟਰੈਕਟਰ ਤੇ ਗੱਡੀ ਹੈ, ਪਿੱਛੇ ਸਮਾਨ ਸਮੂਨ ਹੈ ਤੇ ਆ ਜਾਲ ਬੰਨ੍ਹ ਰਹੇ ਆ। ਜੰਗਲ ਹੈ ਨਾ ਉੱਧਰ ਪੂਰਾ, ਜੰਗਲ ਦੇ ਇੱਧਰਲੀ ਸਾਈਡ ਜਾਲ ਬੰਨ੍ਹਣਾ ਜ਼ਰੂਰੀ, ਕਿਉਂਕਿ ਜਾਨਵਰ ਫਿਰ ਇੱਧਰ ਗਾਈਆਂ ਗੁਈਆਂ ਜੰਗਲੀ ਜਾਨਵਰ ਬਹੁਤ ਆ ਕੇ ਨੁਕਸਾਨ ਕਰਦੇ ਫਸਲ ਦਾ, ਤੇ ਤਾਂ ਕਰਕੇ ਪੱਕਾ ਜੁਗਾੜ ਲਾ ਰਹੇ ਇੱਧਰ। ਤੇ ਚਾਹ ਪੀ ਲਈ ਸੀ, ਦੇਤੀ ਪਾ ਕੇ, ਤੇ ਮੈਂ ਝੋਲਾ ਫੜ ਲਿਆ ਤੇ ਆਪਾਂ ਚੱਲੇ ਹਾਂ ਹੁਣ। ਤੇ ਇੱਧਰ ਆ ਬਹੁਤ ਵੱਡਾ ਪੇੜ ਸਾਡੀ ਖੇਤ ਦੇ ਵਿੱਚ। ਤੇ ਹੁਣ ਆਪਾਂ ਇੱਧਰ ਆ ਗਏ ਹਾਂ। ਸਤਵਿੰਦਰ ਕਹਿੰਦਾ ਵੀ ਮੈਂ ਇੱਧਰ ਫਾਂਦੀਆਂ ਫੁੰਦੀਆਂ ਲਵਾ ਕੇ ਆਉਣੀਆਂ ਲੇਬਰ ਵਾਲਿਆਂ ਕੋਲ ਗਿਣ ਗਿਣ ਗੁਣ ਕੇ। ਉਹਦੇ ਨਾਲ ਆਇਆ ਸੀ ਮੇਰੇ ਨਾਲ ਤੇ ਉਹ ਬਾਅਦ 'ਚ ਚੱਲ ਜੂਗਾ ਤੇ ਮੈਂ ਇੱਧਰ ਨੂੰ ਆ ਇਕੱਠੇ ਕਰਕੇ ਤੇ ਘਰੇ ਚੱਲ ਜੂੰਗਾ। ਤੇ ਇੱਧਰ ਤੁਸੀਂ ਵੀ ਦੇਖ ਸਕਦੇ ਵਿਊ, ਇੱਧਰ ਵੀ ਲੇਬਰ ਲੱਗੀ ਕਿਸੇ ਦੀ ਤੇ ਸਭ ਗੰਨਾ ਭਰ ਰਹੇ ਆ, ਸਭ ਟਰੈਕਟਰ ਟਰਾਲੀਆਂ ਸਭ। ਤੇ ਲੇਬਰ ਤੇ ਚਲੇ ਗਈ, ਮੈਂ ਨਾ ਇੱਥੇ ਆਗ ਪਏ ਸੀ ਥੋੜ੍ਹੇ, ਬਾਕੀ ਲੇਬਰ ਲੈ ਗਈ ਤੇ ਦੋ ਤਿੰਨ ਪੁੱਲੇ ਹੋਣੇ, ਮੈਂ ਕਿਹਾ ਚਲੋ ਇਕੱਠੇ ਕਰਕੇ ਫੇਰ ਜਾਂਦਾ ਮੈਂ, ਤੇ ਲੱਦ ਲਿਆਣਗੇ ਗੱਡੀ ਤੇ ਆਉਂਦਿਆਂ ਸਮੇਂ ਘਰ ਨੂੰ। ਉਹਨਾਂ ਨੇ ਲੇਟ ਹੋ ਜਾਣਾ ਨਹੀਂ ਤੇ ਤਾਂ ਹੀ ਮੈਂ ਕਿਹਾ ਚਲੋ ਕਰ ਲੈਂਦਾ ਇਕੱਠੇ। ਤੇ ਚਲੋ ਆਪਾਂ ਕਰਕੇ ਫੇਰ ਜਾਂਦੇ ਹਾਂ ਘਰੇ, ਪੱਠੇ ਬਣ ਜਾਣਗੇ ਡੰਗਰਾਂ ਦੇ, ਹੈ ਨਾ। ਹਾਂਜੀ, ਤੇ ਮੈਂ ਆਗ ਇਕੱਠੇ ਕਰ ਲਏ, ਤਿੰਨ ਪੰਡਾਂ, ਤਿੰਨ ਭਰੀਆਂ ਹੋ ਗਈਆਂ ਛੋਟੀ ਛੋਟੀਆਂ, ਤੇ ਮੈਂ ਕਿਹਾ ਚਲੋ ਮਿਹਨਤ ਕਰਕੇ ਕਰ ਲਏ ਇਕੱਠੇ, ਵਾਹਵਾ ਖਿਲਰੇ ਪਏ ਸੀ। ਤੇ ਬਾਕੀ ਲੇਬਰ ਵਾਲੇ ਚਲੇ ਗਏ, ਲੈ ਗਏ, ਤੇ ਉਹ ਜਿਹੜੇ ਲਾਗੇ ਲੱਗੇ ਸੀ ਖੇਤ 'ਚ ਉਹ ਵੀ ਲੇਬਰ ਚਲੇ ਚੁਲੇ ਗਈ ਸਭ। ਤੇ ਫੁੱਫੜ ਜੀ, ਸਤਵਿੰਦਰ ਮੇਰੇ ਡੈਡੀ ਜੀ, ਉਹ ਅਜੇ ਜਾਲ ਲਾਉਂਦੇ ਉੱਥੇ ਜੰਗਲ ਦੇ ਕਿਨਾਰੇ, ਤੇ ਉਹ ਰੁਕ ਕੇ ਆਉਣਗੇ। ਮੈਂ ਕਿਹਾ ਚਲੋ ਮੈਂ ਕਰਕੇ ਚੱਲ ਜਾਂਦਾ ਘਰੇ, ਤੇ ਜਾ ਕੇ ਮੈਂ ਬਰਸੀਨ ਵੀ ਵੱਢਣਾ ਹਾਲੇ। ਤੇ ਤੁਹਾਨੂੰ ਦਿਖਾ ਦਈਏ, ਇਹ ਸਾਡਾ ਖੇਤ ਨਾ ਜਿਹੜਾ ਫੁੱਫੜ ਜੀ ਹੁਣਾਂ ਦਾ 5 ਏਕੜ ਆ, ਤੇ ਬਾਕੀ ਉਹਨਾਂ ਦੇ ਭਰਾ ਦੇ ਵੀ ਆ, ਉਹਨਾਂ ਨੇ ਇਹਨਾਂ ਨੂੰ ਵੀ ਠੇਕੇ ਠੁਕੇ ਦਿੱਤਾ ਕੁਛ ਥੋੜ੍ਹੇ ਥੋੜ੍ਹੇ ਖੇਤ। ਤੇ ਉਹ ਦੇਖੋ ਗੁਰਦੁਆਰਾ ਸ਼ਹੀਦਾਂ ਸਾਹਿਬ ਇੱਥੋਂ ਦਿਖਦਾ ਹੈ, ਆਹ ਦੇਖੋ ਇੱਧਰ ਹੀ ਇਹ ਖੇਤ ਆਪਣੇ। ਤੇ ਪਹਿਲੇ ਫੁੱਫੜ ਜੀ ਹੁਣਾਂ ਦਾ ਉਹ ਘਰ ਹੁੰਦਾ ਰਿਹਾ ਸੀ ਉਹ ਪਰੇ, ਤੇ ਪਹਿਲੇ ਪਹਿਲੇ ਬਹੁਤ ਪਹਿਲਾਂ।
30-40 ਸਾਲ ਪਹਿਲਾਂ ਦੀ ਗੱਲ ਹੋਣੀ ਹੈ ਸ਼ਾਇਦ। ਆਹ ਨਾ ਜਿਨ੍ਹਾਂ ਦਾ ਖੇਤ ਹੈ ਤੇ ਉਹਨਾਂ ਦੀ ਆਹ ਜਗ੍ਹਾ ਹੈ ਇੱਥੇ ਪਿੱਪਲ ਦੇ ਪੇੜ ਦੇ ਕੋਲ। ਇਹਨਾਂ ਨੇ ਬਹੁਤ ਵਧੀਆ, ਦੇਖੋ ਕਿੰਨੀ ਸੋਹਣੀ ਟਾਈਲਾਂ ਲਾ ਕੇ ਕਰਵਾਈ, ਸਹੀ ਬਣਵਾਈ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਫਿਰ ਘਰੇ। ਮੈਂ ਸੋਚਣਾ ਇਹ ਗੰਨਾ ਹੀ ਚੂਪ ਜਾਏ ਯਾਰ। ਤੇ ਇੱਧਰ ਨਾ ਜੰਗਲ ਹੈ ਆਸੇ ਪਾਸੇ, ਬਹੁਤ ਲੋਕਾਂ ਦੇ ਪੰਜਾਬੀਆਂ ਦੇ ਖੇਤ ਇੱਧਰ। ਤੇ ਇੱਧਰ ਨੂੰ ਦੇਖ ਸਕਦੇ ਤੁਸੀਂ, ਇੱਥੇ ਜਾਨਵਰ ਬਹੁਤ ਨੁਕਸਾਨ ਕਰਦੇ ਆ, ਤਾਂ ਹੀ ਬਾੜਾਂ ਲਾਉਣੀ ਪੈਂਦੀਆਂ, ਤਾਂ ਹੀ ਉਹਨਾਂ ਦੀ ਸਾਰੀ ਦਿਹਾੜੀ ਨਿਕਲ ਗਈ ਇੱਥੇ ਹੀ। ਫੁੱਫੜ ਜੀ ਉਹਨਾਂ ਦੀ ਹਮੇਸ਼ਾ ਲਾਉਂਦੇ ਰਹਿੰਦੇ ਸਾੜੀਆਂ ਵਗੈਰਾ ਆਲੇ ਦੁਆਲੇ ਖੇਤ ਦੇ। ਆਹ ਦੇਖੋ ਗੰਨੇ ਦਾ ਕਿੰਨਾ ਨੁਕਸਾਨ ਕੀਤਾ ਹੈ, ਬਹੁਤ ਵਿੱਚੋਂ ਵਿੱਚ ਗਾਈਆਂ ਨੇ, ਜਾਨਵਰਾਂ ਨੇ, ਸੂਰਾਂ ਨੇ ਬਹੁਤ ਨੁਕਸਾਨ ਕੀਤਾ ਜੀ। ਇੰਨਾ ਬਾੜਾ ਵਲ ਕੇ ਵੀ ਰੱਖਦੇ ਤਾਂ ਵੀ। ਤੇ ਆਹ ਗੰਨਾ ਬੀਜ ਵਾਸਤੇ ਰੱਖਿਆ ਸੀ ਤੇ ਇਹ ਅੱਜ ਲੇਬਰ ਛਿੱਲ ਕੇ ਚਲੇ ਗਈ ਹੈ। ਕੁਛ ਬੀਜ ਪਹਿਲੇ ਛਿੱਲਿਆ ਪਿਆ ਸੀ ਤੇ ਕੱਲ੍ਹ ਨੂੰ ਨਾ ਇੱਥੇ ਜਿਹੜਾ ਉਹਨਾਂ ਦਾ ਖੇਤ ਹੈ, 5 ਕਿੱਲੇ ਗੰਨਾ ਉੱਥੇ ਇੱਥੇ ਲਾਉਣਾ ਉਹਨਾਂ ਨੇ, ਫੁੱਫੜ ਜੀ ਹੁਣਾਂ ਨੇ, ਤੇ ਕੱਲ੍ਹ ਨੂੰ 2 ਕਿੱਲੇ ਲਾਉਣਗੇ। ਤੇ ਬਾਕੀ ਤਾਂ ਹੀ ਬੀਜ ਬੂਜ ਛਿਲਾ ਰਹੇ ਸੀ। ਤੇ ਆਹ ਲਓ ਜੀ, ਆਪਾਂ ਚੂਪਣ ਲੱਗੇ ਹੁਣ ਗੰਨਾ। ਮੈਂ ਕਿਹਾ ਆਇਆ ਤੇ ਚੂਪ ਲੈਣਾ ਗੰਨਾ, ਉੱਦਣ ਚੂਪਿਆ ਸੀ ਬੜੇ ਚਿਰਾਂ ਬਾਅਦ, ਅੱਜ ਫੇਰ ਬੜੇ ਦਿਨਾਂ ਬਾਅਦ ਫੇਰ ਆਪਾਂ ਚੂਪਣ ਲੱਗੇ ਗੰਨਾ। ਮੈਂ ਕਿਹਾ ਚਲੋ ਦੇਖਦਾ ਹਾਂ ਆਹ ਕਿੱਦਾਂ ਦਾ। ਉਹ ਤੇ ਗੰਨਾ ਬਹੁਤ ਵਧੀਆ ਸੀ, ਬਹੁਤ ਮਿੱਠਾ ਸੀ ਤੇ ਪੋਲਾ ਸੀ, ਤੇ ਆਹ ਦੇਖਦੇ ਸਖਤ ਜਿਹਾ ਲੱਗਦਾ ਮੈਨੂੰ। ਤੇ ਕਿਉਂਕਿ ਸਾਡੇ ਘਰ ਦੇ ਲਾਗੇ ਤੇ ਗੰਨਾ ਮੁੱਕ ਹੀ ਗਿਆ ਹੈ ਲਗਭਗ, ਤੇ ਇੱਥੇ ਹੈਗਾ ਸੀ ਤੇ ਮੈਂ ਕਿਹਾ ਚੱਲ ਚੂਪ ਜਾਂਦੇ। ਠੀਕ ਹੈ, ਮਿੱਠਾ ਹੀ ਆ। ਤੇ ਲਓ ਜੀ, ਗੰਨਾ ਚੂਪ ਲਿਆ ਆਪਾਂ ਤੇ ਹੁਣ ਆਪਾਂ ਘਰ ਜਾਣ ਦੀ ਕਰਦੇ ਹਾਂ ਤਿਆਰੀ। ਤੇ ਗੰਨਾ ਯਾਰ ਕੁਛ ਖਾਸ ਨਹੀਂ ਸੀ, ਉੱਦਣ ਵਾਲਾ ਗੰਨਾ ਬਹੁਤ ਘੈਂਟ ਸੀ ਤੇ ਗੰਨਾ ਨਾ ਪੋਲਾ ਸੀ, ਸਖਤ ਸੀ ਬਿਲਕੁਲ, ਤੇ ਨਾ ਜ਼ਿਆਦਾ ਰਸ ਸੀ ਤੇ ਮਿਠਾਸ ਵੀ ਕੁਛ ਖਾਸ ਨਹੀਂ। ਤੇ ਚਲੋ ਆਪਾਂ ਚੱਲਦੇ ਹਾਂ। ਤੇ ਮਾਹੌਲ ਮੈਨੂੰ ਬਹੁਤ ਚੰਗਾ ਲੱਗਿਆ ਇੱਥੇ, ਕਾਫੀ ਟਾਈਮ ਬਾਅਦ ਆਇਆ ਮੈਂ, ਮੈਨੂੰ ਲੱਗਦਾ ਪਿਛਲੇ ਸਾਲ ਦਾ ਆਇਆ ਹੋਣਾ ਐਰਕੀ ਇਸ ਸਾਲ, ਕਿਉਂਕਿ ਪਹਿਲੇ ਛੋਟੇ ਹੁੰਦੇ ਅਸੀਂ ਬਹੁਤ ਇੱਥੇ ਵੀਰ ਜੀ ਹੁਣਾਂ ਦੀ, ਫੁੱਫੜ ਜੀ ਹੁਣਾਂ ਦੀ ਜਿਵੇਂ ਲੇਬਰ ਲੱਗੀ ਹੁੰਦੀ, ਉਹਨਾਂ ਦੀ ਰੋਟੀ ਚਾਹ ਸਭ ਦੀ ਲੈ ਕੇ ਆਉਂਦੇ ਹੁੰਦੇ ਸੀ। ਤੇ ਉਦੋਂ ਤੇ ਕਦੇ ਕਦੇ ਪੈਦਲ ਵੀ ਆ ਜਾਂਦੇ ਸੀ, ਜ਼ਿਆਦਾਤਰ ਸਾਈਕਲਾਂ 'ਤੇ ਆਉਂਦੇ ਹੁੰਦੇ ਸੀ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਘਰੇ ਹੁਣ। ਬਹੁਤ ਵਧੀਆ ਲੱਗਿਆ ਅੱਜ ਦਾ ਦਿਨ, I hope ਤੁਹਾਨੂੰ ਵੀ ਵਧੀਆ ਲੱਗਿਆ ਹੋਊਗਾ। ਤੇ ਆਹ ਨਾ ਇੱਥੇ ਆ ਜਿੱਦਾਂ ਉਹ ਉੱਥੋਂ ਲੈ ਕੇ ਉਹ ਜਿੱਥੇ ਪੇੜ ਆ ਉੱਥੋਂ ਲੈ ਕੇ ਆ ਸਿੱਧਾ ਲੰਮਾ ਲੰਮਾ ਉਹ ਜੰਗਲ ਨਾਲ ਮਿਲਦਾ ਏ, ਪੂਰਾ ਜੰਗਲ ਹੈ ਅੱਗੇ। ਤੇ 5 ਏਕੜ ਖੇਤ ਹੈ, ਜਿਵੇਂ 5 ਏਕੜ ਫੁੱਫੜ ਜੀ ਹੁਣਾਂ ਦਾ, 5 ਏਕੜ ਉਹਨਾਂ ਦੇ ਛੋਟੇ ਭਰਾ ਦਾ ਤੇ ਇੱਕ ਵਿਚਕਾਰ ਵਾਲੇ ਭਰਾ ਦਾ। ਤੇ ਉਹਨਾਂ ਨੇ ਤੇ ਇੱਥੇ ਉਹ ਆਪ ਖੇਤੀ ਵਗੈਰਾ ਹੁਣ ਨਹੀਂ ਸ਼ਾਇਦ ਕਰਦੇ, ਤੇ ਉਹ ਠੇਕੇ ਠੁੱਕੇ ਜਿਵੇਂ ਗਹਿਣੇ ਗੁਣੇ ਉਹਨਾਂ ਦੀ ਕੁਛ ਫੁੱਫੜ ਜੀ ਹੁਣਾਂ ਕੋਲ ਉਹਨਾਂ ਦੀ ਪੈਲੀ। ਟਾਈਮ ਕਾਫੀ ਹੋ ਗਿਆ ਹੁਣ, 5 ਵੱਜਣ ਵਾਲੇ ਨੇ ਬਸ, ਤੇ ਆਪਾਂ ਚੱਲਦੇ ਹਾਂ ਘਰੇ ਹੁਣ। ਤੇ ਉਹ ਸੱਚ ਮੈਂ ਡੋਲਣੀ ਭੁੱਲ ਗਿਆ ਯਾਰ, ਕਿੱਥੇ ਰੱਖੀ ਸੀ? ਹਾਂ ਇੱਥੇ ਹੀ ਹੈ। ਹਾਂ ਜਾ ਕੇ ਦਵਾ ਦਵ ਪੱਠੇ ਵੱਢਾਂ ਬਰਸੀਨ ਸਵੇਰ ਵਾਸਤੇ, ਫਿਰ ਕੁਤਰਨੀ ਵੀ ਹੈ ਤੇ ਹੋਰ ਕੰਮ ਕਾਰ ਕਰਨੇ ਆ। ਮੈਨੂੰ ਇਹ ਹੋ ਗਿਆ, ਮੈਂ ਕਿਹਾ ਚੱਲ ਆਇਆ ਤੇ ਆ ਇਕੱਠੇ ਕਰ ਹੀ ਲੈਣਾ, ਉਹਨਾਂ ਦੇ ਵਿਚਾਰਿਆਂ ਦਾ ਕਦੋਂ ਟਾਈਮ ਲੱਗਾ ਕਦੋਂ। ਤੇ ਸ਼ਾਇਦ ਚਲੋ ਆਪਾਂ ਚੱਲਦੇ ਹਾਂ ਜੀ ਹੁਣ ਘਰੇ, ਬਸ ਪਹੁੰਚ ਜਾਣਾ 10 ਮੋਟਰਸਾਈਕਲ 'ਤੇ 10-12 ਮਿੰਟਾਂ ਤੱਕ। ਇਹ ਹੋਣਾ 5-7 ਕਿਲੋ, 5 ਕਿਲੋਮੀਟਰ, 5-6 ਕਿਲੋਮੀਟਰ ਹੋਣਾ ਸਾਡੇ ਘਰ ਤੋਂ ਇਹ ਜਗ੍ਹਾ।
ਤੇ ਮੈਂ ਨਾ ਵਾਹਣ ਚੋਂ ਹੀ ਖੜਿਆ, ਉਹ ਟਰੈਕਟਰ ਦੀ ਲੀਹ ਲੀਹ ਹੀ ਖੜਿਆ, ਪੈਲੀ ਵਗੀ ਸੀ ਪੂਰੀ, ਉੱਧਰੋਂ ਹੀ ਮੋਟਰਸਾਈਕਲ ਖੜਿਆ ਸੀ। ਤੇ ਚਲੋ ਆਪਾਂ ਚੱਲਦੇ ਹਾਂ ਹੁਣ ਜੀ ਘਰੇ। ਆ ਚੁੱਕੇ ਆਪਾਂ ਘਰੇ। ਕੁੱਤੇ ਦੇਖੋ। ਰੋਮਾ, ਚਲੋ, ਆ ਗਿਆ ਮੈਂ। ਚਲੋ, ਚਲੋ ਖੋਲ। ਹਾਂਜੀ, ਤੇ ਹੁਣੇ ਮੈਨੂੰ 10-15 ਮਿੰਟ ਹੀ ਹੋਏ ਆਏ ਨੂੰ, ਹੁਣੇ ਆਇਆ ਤੇ ਮੈਂ ਕਿਹਾ ਪੱਠੇ ਵੱਢਣ ਲੱਗਾ ਸੀ ਤੇ ਉੱਧਰੋਂ ਫੋਨ ਫੇਰ ਖੜਕ ਗਿਆ ਸਤਵਿੰਦਰ ਹੁਣਾਂ ਦਾ। ਕਹਿੰਦੇ ਵੀ ਸਾਡੇ ਲੋਈ ਲੋਈ ਵਗੈਰਾ ਫੁੱਫੜ ਜੀ ਹੁਣੀ ਤੇ ਡੈਡੀ ਜੀ ਦੀ, ਤੇ ਕਹਿੰਦੇ ਸਤਵਿੰਦਰ ਦਾ ਕੋਟ ਕੂਟ, ਕਹਿੰਦੇ ਹਨੇਰਾ ਹੋ ਜਾਣਾ, ਸਾਨੂੰ ਟਾਈਮ ਲੱਗ ਜਾਣਾ ਤੇ ਦੇ ਜਿਓ, ਠੰਡ ਜਿਹੀ ਉਤਰ ਆਈ ਹੈ। ਤੇ ਫੇਰ ਮੈਂ ਚੱਲਿਆ, ਮੈਂ ਦਬਾ ਦਬ ਹੁਣ ਥੋੜ੍ਹਾ ਜਿਹਾ ਹਰਾ ਵੱਢਿਆ ਸੀ, ਥੋੜ੍ਹਾ ਜਿਹਾ ਹੋਰ ਵੱਢ ਕੇ ਤੇ ਚੱਲਿਆ ਦਬਾ ਦਬ। ਮੈਂ ਕਿਹਾ ਓਨਾ ਚਿਰ ਚਲੋ ਸਮਾਨ ਸਮੂਨ ਤਿਆਰ ਕਰਕੇ ਰੱਖਦੇ ਆ ਤੇ ਫਿਰ ਜਾਣੇ ਪੈਣਾ। ਠੀਕ ਜੀ, ਇਸ ਦੇ ਨਾਲ ਹੀ ਆਪਾਂ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ ਤੇ ਮਿਲਦੇ ਹਾਂ ਨਵੇਂ ਵਲੌਗ 'ਚ। ਜੇ ਵਲੌਗ ਤੁਹਾਨੂੰ ਚੰਗਾ ਲੱਗਿਆ ਅੱਜ ਦਾ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜਰੂਰ ਕਰਿਓ। ਪੂਰਾ ਵਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।